ਇਹਨਾਂ ਦੇ ਪੱਲੇ ਹੀ ਇੰਨਾ ਹੀ ਵੀ ਜਿੱਦਾਂ ਕਹਿੰਦੇ ਪੰਜਾਬੀ 'ਚ ਕਹਿੰਦੇ ਵੀ ਇਹਨਾਂ ਦੇ ਪੱਲੇ ਹੀ ਕੱਖ ਨਹੀਂ ਹੈਗਾ। ਜਿਹੜਾ ਬੰਦਾ ਕਹਿੰਦੇ ਵੀ ਕਿਸੇ ਕਾਲਜ ਦੇ ਮੂਹਰੋਂ ਕਦੇ ਕੱਟਾ ਲੈ ਕੇ ਨਹੀਂ ਲੰਘਿਆ, ਉਹ ਯੂਨੀਵਰਸਿਟੀ ਦੇ ਪ੍ਰਧਾਨ ਲੜਾਉਣ ਦੀ ਗੱਲ ਕਰ ਰਿਹਾ ਸੀ, ਤਾਂ ਸਟੂਡੈਂਟਸ ਨੇ ਜਵਾਬ ਦੇ ਦਿੱਤਾ ਉਹਨਾਂ ਤਾਂ ਤੁਹਾਡੇ ਪੱਲੇ ਹੀ ਕੱਖ ਨਹੀਂ ਸੀ ਹੈਗਾ, ਫਿਰ ਤੁਸੀਂ ਟਿਕਟ ਕਿਹੜੇ ਬਿਹਾਫ ਤੇ ਮੰਗ ਕੇ ਲਿਆਏ ਹੋ? ਤੇ ਮੈਂ ਉਹਨਾਂ ਨੂੰ ਵੀ ਕਹੂੰਗਾ ਜਿਨ੍ਹਾਂ ਨੇ ਟਿਕਟ ਦਿੱਤੀ ਕਿ ਤੁਸੀਂ ਅੱਖਾਂ ਤੇ ਪੱਟੀ ਬੰਨੀ ਸੀ, ਤੁਹਾਨੂੰ ਨਹੀਂ ਪਤਾ ਲੱਗਦਾ ਸੀ ਵੀ ਕਿਹੜਾ ਇੱਥੇ ਬੰਦਾ ਡਿਜ਼ਰਵਿੰਗ ਉਹਨੂੰ ਦਈਏ। ਸਾਡੇ ਵਾਲਿਆਂ ਨੂੰ ਕਈਆਂ ਨੂੰ ਵਹਿਮ ਹੋ ਗਿਆ ਸੀ ਕਿ ਅਸੀਂ ਜਿਹੜਾ ਆਪਣਾ ਕੈਂਡੀਡੇਟ ਪਿਛਲੀ ਵਾਰੀ ਜਿਤਾ ਲਿਆ, ਇਸ ਵਾਰੀ ਵੀ ਆਪਾਂ ਜਿਤਾ ਲਾਂਗੇ। ਉਹ ਅਸੀਂ ਜਿਹੜਾ ਵਹਿਮ ਇਹਨਾਂ ਦਾ ਕੱਢਿਆ ਵੀ ਜਿਹੜਾ ਜਿਹੜੀ ਚੀਜ਼ਾਂ ਹੈਗੀਆਂ ਇਹ ਸਟੂਡੈਂਟ ਸੈਂਟਰਿਕ ਨੇ, ਸਟੂਡੈਂਟ ਤੇ ਰਹਿਣ ਦਿਓ। ਉਹ ਪਤਾ ਨਹੀਂ ਕਿਹੜੇ ਕਿਹੜੀਆਂ ਫੋਰਸਿਸ ਸੀ ਉਹਨਾਂ ਪਿੱਛੇ, ਕੋਈ ਪੰਜਾਬ ਦੀਆਂ ਸੀ ਕਿ ਪਤਾ ਨਹੀਂ ਕਿਹੜੀਆਂ ਸੀ, ਉਹਨਾਂ ਦਾ ਪਤਾ ਨਹੀਂ ਕਿਹੜਾ ਇੰਟਰਸਟ ਸੀ, ਉਹ ਸਾਰਿਆਂ ਨੂੰ ਹੀ ਪਤਾ ਜੀ, ਮੈਨੂੰ ਦੱਸਣ ਦੀ ਕੋਈ ਲੋੜ ਨਹੀਂ ਹੈਗੀ ਇਸ ਚੀਜ਼ ਦੀ।
ਖੁੱਲ੍ਹ ਕੇ ਨਾਂ ਕਿਉਂ ਨਹੀਂ ਲੈਂਦੇ? ਤੁਹਾਡੇ ਪੰਜਾਬ ਦੇ ਲੀਡਰ ਸੀ। ਤੁਹਾਨੂੰ ਪਾਸੇ ਕਰਕੇ ਐਨ ਐਸ ਯੂ ਆਈ ਜਿਹੜੇ ਉਮੀਦਵਾਰ ਨੂੰ ਲੈ ਕੇ ਆਏ ਸੀਗੇ, ਉਹ ਕਿੰਨੇ ਨੰਬਰ ਤੇ ਆਇਆ?
ਛੇਵੇਂ ਨੰਬਰ ਤੇ ਆਇਆ ਜੀ ਉਹ। ਚੌਥੇ ਨੰਬਰ ਦਾ ਤੇ ਮੈਂ ਦਾਅਵਾ ਕਰਤਾ ਸੀ ਠੋਕ ਕੇ ਉੱਥੇ ਖੜ ਕੇ। ਪਾਰਟੀ ਦਾ ਇਹਨਾਂ ਨੇ ਇੱਥੇ ਬੇੜਾ ਗਰਕ ਕਰਤਾ। ਛੇਵੇਂ ਨੰਬਰ ਤੇ ਐਨ ਐਸ ਯੂ ਰਹਿੰਦੀ ਆ, ਪੰਜਵੇਂ ਨੰਬਰ ਤੇ ਇੱਕ ਆਜ਼ਾਦ ਉਮੀਦਵਾਰ ਵੀ ਰਹਿੰਦਾ ਜਿਹਨੂੰ ਛੇ ਸੌ ਤੇਰਾਂ ਵੋਟਾਂ ਪੈਂਦੀਆਂ, ਪੰਜ ਸੌ ਇੱਕ ਵੋਟ, ਸਿਰਫ ਪੰਜ ਸੌ ਇੱਕ ਵੋਟ।
ਐਨ ਐਸ ਯੂ ਆਈ ਇਸ ਵਾਰ ਐਨ ਐਸ ਯੂ ਨੂੰ ਕਿੰਨੀਆਂ ਪਈਆਂ ਸਿਰਫ?
ਪਿਛਲੇ ਸਾਲ ਅਸੀਂ ਛੇ ਸੌ ਵੋਟ ਨਾਲ ਜਿੱਤੇ ਆ, ਇਸ ਵਾਰੀ ਸਾਨੂੰ ਸਿਰਫ ਜਿਹੜੀ ਆ ਐਨ ਐਸ ਯੂ ਨੂੰ ਪੰਜ ਸੌ ਇੱਕ ਵੋਟ ਪੈਂਦੀ ਆ।
ਹੂੰ
ਨੈਸ਼ਨਲ ਪ੍ਰੈਜ਼ੀਡੈਂਟ ਨੂੰ ਵੀ ਕਹੂੰਗਾ ਕਿ ਜ਼ਿੰਮੇਵਾਰੀ ਫਿਕਸ ਕਰੋ, ਕਿਹੜਾ ਜ਼ਿੰਮੇਵਾਰੀ ਲੈਂਦਾ ਇਸ ਐਡੀ ਤਗੜੀ ਹਾਰ ਦੀ? ਜਿਹੜੀ ਪਾਰਟੀ ਪਿਛਲੀ ਵਾਰੀ ਨੰਬਰ ਇੱਕ ਹੋਵੇ, ਛੇ ਸੌ ਨਾਲ ਜਿੱਤੀ ਹੋਵੇ, ਅੱਜ ਸਿਰਫ ਪੰਜ ਸੌ ਇੱਕ ਵੋਟਾਂ ਪੈਣ। ਇਹ ਤਾਂ ਇਹਨਾਂ ਨੂੰ ਮੈਂ ਕਹੂੰਗਾ ਵੀ ਜੇ ਇਹਨਾਂ ਦੀ ਥੋੜੀ ਬਹੁਤੀ ਵੀ ਗੈਰੀਅਤ ਬਚੀ ਹੈ ਨਾ, ਇਹਨਾਂ ਨੂੰ ਨੈਤਿਕ ਤੌਰ ਤੇ ਅਸਤੀਫਾ ਦੇਣਾ ਚਾਹੀਦਾ।
ਉਸ ਤੋਂ ਬਾਅਦ ਤੁਹਾਨੂੰ ਸਸਪੈਂਡ ਕਰ ਦਿੱਤਾ ਜਾਂਦਾ। ਜਨਰਲ ਸੈਕਟਰੀ ਤੁਸੀਂ ਪੰਜਾਬ ਯੂਥ ਕਾਂਗਰਸ ਦੇ, ਤੁਹਾਨੂੰ ਤੁਹਾਡੇ ਅਹੁਦੇ ਤੋਂ ਸਸਪੈਂਡ ਕਰ ਦਿੱਤਾ ਗਿਆ।
ਅਸੀਂ ਕਿਹੜਾ ਬੀਜੇਪੀ ਦਾ ਸਾਥ ਦਿੱਤਾ ਸੀ, ਅਸੀਂ ਕਿਹੜਾ ਅਕਾਲੀ ਦਲ ਦਾ ਸਾਥ ਦਿੱਤਾ ਸੀ, ਅਸੀਂ ਕਿਹੜਾ ਝਾੜੂ ਦਾ ਸਾਥ ਦਿੱਤਾ ਸੀ?
ਹੂੰ
ਸਾਡੀ ਲੜਾਈ ਇਹਨਾਂ ਨਾਲ ਸੀ। ਅਸੀਂ ਤੇਰਾਂ ਦੇ ਆਏ ਆ, ਸਤਾਰਾਂ ਤੋਂ ਮੈਂ ਇਲੈਕਸ਼ਨ ਜਿੱਤੀ ਆ, ਬੂਰਾ ਸਾਹਿਬ ਆਏ ਨੇ। ਇੰਨੇ ਲੰਬੇ ਸਮੇਂ ਤੋਂ ਜੇ ਸਟੂਡੈਂਟ ਪੋਲਿਟਿਕਸ ਦੇ ਵਿੱਚ ਲੱਗੇ ਹੋਏ ਆ ਤਾਂ ਕਿਤੇ ਕਿਤੇ ਨਾ ਕਿਤੇ ਤਾਂ ਸਾਡਾ ਕੋਈ ਤਜਰਬਾ ਹੋਊਗਾ ਹੀ ਨਾ। ਔਰ ਮੈਂ ਧੰਨਵਾਦੀ ਹਾਂ ਆਪਣੇ ਵੱਡੇ ਵੀਰ barinder dhillon ਦਾ, ਜਿਹੜਾ ਮੇਰੇ ਔਰ ਸਾਡੇ ਮਤਲਬ ਮਤਲਬ ਮਾੜੇ ਸਮੇਂ ਦੇ ਵਿੱਚ ਸਾਡਾ ਮਾਰਗਦਰਸ਼ਨ ਬਣੇ ਔਰ ਸਾਨੂੰ ਹੱਲਾਸ਼ੇਰੀ ਦਿੱਤੀ, ਕਿਉਂਕਿ ਅਸੀਂ ਚਾਹੁੰਦੇ ਕਿ ਹੱਲਾਸ਼ੇਰੀ ਮਿਲੇ, ਕੋਈ ਬਾਹਰੋਂ ਆ ਕੇ ਫੋਰਸਿਸ ਇੱਥੇ ਚੀਜ਼ਾਂ ਥੋਪਣ ਨਾ, ਆਪਣੀ ਇੰਟਰਫੇਰੈਂਸ ਨਾ ਕਰਨ। ਹੁਣ ਲਾਸਟ ਈਅਰ ਸੀ ਸਾਡੇ ਮਤਲਬ ਇੰਚਾਰਜ ਜਿਹੜੇ ਐਨ ਐਸ ਯੂ ਦੇ ਕਨਈਆ ਕੁਮਾਰ ਜੀ ਬਾਹਰ ਬੈਠੇ ਰਹੇ ਯੂਨੀਵਰਸਿਟੀ ਦੇ, ਹੱਲਾਸ਼ੇਰੀ ਦਿੱਤੀ ਆ, ਕੋਈ ਆਪਦੀ ਇਨਵੋਲਵਮੈਂਟ ਔਰ ਆਪਦੀ ਜਿਹੜੀ ਇੰਟਰਫੇਰੈਂਸ ਨਹੀਂ ਕੀਤੀ, ਤਾਂ ਚੀਜ਼ਾਂ ਸਮੂਥ ਰਹੀਆਂ।
ਪਿਛਲੀ ਵਾਰ ਵੀ ਤਾਂ ਤੁਹਾਡਾ ਇੱਕ ਫਰਕ ਆਇਆ ਨਾ ਕਿ ਤੁਸੀਂ ਜਿਨ੍ਹਾਂ ਨੂੰ ਪ੍ਰਧਾਨ ਬਣਾਇਆ ਜਤਿੰਦਰ ਸਿੰਘ ਨੂੰ, ਤੁਹਾਡਾ ਸਾਰਾ ਗਰੁੱਪ ਜਾਂ ਹੋਰ ਸਾਰੀ ਐਨ ਐਸ ਯੂ ਨੇ ਇਕੱਠਿਆਂ ਹੋ ਕੇ, ਪਰ ਉਹਨਾਂ ਨੇ ਕਹਿੰਦੇ ਫਿਰ ਧੜਾ ਹੀ ਛੱਡਤਾ।
ਪ੍ਰਧਾਨ ਤੇ ਕਰਪਸ਼ਨ ਦੇ ਚਾਰजेस ਲੱਗਦੇ ਆ ਜਿੱਥੋਂ, ਹਾਂਜੀ, ਜਿੱਥੋਂ ਚੀਜ਼ਾਂ ਜਿਹੜੀਆਂ ਉਹ ਵਰਸ ਹੋਣੀਆਂ ਸ਼ੁਰੂ ਹੁੰਦੀਆਂ।
ਜਤਿੰਦਰ ਸਿੰਘ ਤੇ।
ਦੋ ਹਜ਼ਾਰ ਤੇਰਾਂ ਦਾ ਮੈਂ ਯੂਨੀਵਰਸਿਟੀ ਚ ਆਇਆ, ਸਤਾਰਾਂ ਦੇ ਵਿੱਚ ਇਲੈਕਸ਼ਨ ਜਿੱਤੀ। ਰੱਬ ਦੀ ਕਿਰਪਾ ਨਾਲ ਅੱਜ ਤੱਕ ਜਿਹੜੀ ਇਮੇਜ ਹੈ ਬਿਲਕੁਲ ਕਲੀਨ ਰੱਖ ਕੇ ਚੱਲੇ। ਤੇ ਸਾਡਾ ਇਹ ਸੀ ਵੀ ਚਾਹੇ ਕਰਪਸ਼ਨ ਹੋਈ ਚਾਹੇ ਨਹੀਂ ਹੋਈ, ਪਰ ਐਲੀਗੇਸ਼ਨ ਹੀ ਕਿਵੇਂ ਲੱਗੀ? ਕਿਤੇ ਨਾ ਕਿਤੇ ਤੇ ਧੂਆਂ, ਅੱਗ ਹੋਵੇ ਤਾਂ ਧੂਆਂ ਉੱਠਦਾ।
ਪਿਛਲੀ ਵਾਰ ਤੁਸੀਂ ਆਮ ਆਦਮੀ ਪਾਰਟੀ ਦਾ ਇੱਕ ਮੰਤਰੀ ਇੱਥੇ ਆ ਕੇ ਬੈਠਾ ਸੀ, ਤੁਸੀਂ ਉਹਦੇ ਖਿਲਾਫ ਵਾਹਵਾ ਬੋਲੇ, ਤੁਹਾਡੇ ਤੇ ਪਰਚਾ ਵੀ ਪੈ ਗਿਆ ਸੀ। ਇਸ ਵਾਰ ਪਰਚੇ ਪੁਰਚੇ ਤੋਂ ਬਚਾ ਰਹਿ ਗਿਆ?
ਨਹੀਂ, ਇਸ ਵਾਰੀ ਵਾਹਿਗੁਰੂ ਦੀ ਕਿਰਪਾ ਹੀ ਰਹੀ, ਪਰ ਕੋਈ ਨਹੀਂ, ਜੇ ਇਹਨਾਂ ਚੀਜ਼ਾਂ ਲਈ ਪਰਚੇ ਪੈਣਗੇ ਕੋਈ ਵੱਡੀ ਗੱਲ ਨਹੀਂ ਹੈਗੀ। ਤਿਆਰ ਆ ਜੀ ਹਰ ਇੱਕ ਸਿਚੁਏਸ਼ਨ ਨੂੰ ਫੇਸ ਕਰਨ ਦੀ। ਪਰਚੇ ਵੀ ਪਵਾ ਲਾਂਗੇ, ਸਸਪੈਂਸ਼ਨ ਆ ਉਹ ਵੀ ਝੱਲ ਲਾਂਗੇ, ਪਰ ਹਾਂ ਕਿਸੇ ਦਾ ਰੋਬ ਔਰ ਕੀ ਕਹਾਂ, ਜੇ ਕੋਈ ਚੀਜ਼ਾਂ ਥੋਪੂਗਾ ਉਹ ਨਹੀਂ ਜਰਾਂਗੇ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਪੰਜ ਸਤੰਬਰ ਨੂੰ ਪੰਜਾਬ ਯੂਨੀਵਰਸਿਟੀ ਵਿਦਿਆਰਥੀ ਚੋਣਾਂ ਹੋਈਆਂ, ਨਤੀਜੇ ਆਏ, ਜਿਸ ਦੇ ਵਿੱਚ ਇੱਕ ਕਾਂਗਰਸ ਦੀ ਵਿਦਿਆਰਥੀ ਜਥੇਬੰਦੀ ਐਨ ਐਸ ਯੂ ਆਈ ਦੇ ਵਿੱਚੋਂ ਇੱਕ ਗਰੁੱਪ ਬਾਗੀ ਹੁੰਦਾ ਤੇ ਉਹ ਵਿਦਿਆਰਥੀ ਚੋਣਾਂ ਜਿੱਤਦਾ। ਤਾਂ ਇਸ ਵਾਰ ਇੱਕ ਆਜ਼ਾਦ ਉਮੀਦਵਾਰ ਨੇ ਜਿਹੜੀ ਪ੍ਰਧਾਨਗੀ ਦੀ ਚੋਣ ਪੰਜਾਬ ਯੂਨੀਵਰਸਿਟੀ ਦੀ ਜਿੱਤੀ ਆ। ਤਾਂ ਐਨ ਐਸ ਯੂ ਆਈ ਦੇ ਜਿਹੜਾ ਬਾਗੀ ਗਰੁੱਪ ਸੀ ਉਹ ਤੋਂ ਕਰਨ ਰੰਧਾਵਾ ਮੇਰੇ ਨਾਲ ਨੇ, ਗੱਲਬਾਤ ਕਰਾਂਗੇ ਕਿ ਆਖਰ ਅਸੀਂ ਦੋ ਦਿਨਾਂ ਬਾਅਦ ਇੱਥੇ ਇਸ ਕਰਕੇ ਗੱਲ ਕਰ ਰਹੇ ਹਾਂ ਕਿ ਕਿਵੇਂ ਯੂਨੀਵਰਸਿਟੀ ਦੀ ਵਿਦਿਆਰਥੀ ਰਾਜਨੀਤੀ ਦੇ ਵਿੱਚ ਮੇਨ ਸਟ੍ਰੀਮ ਨੇ, ਪਾਰਟੀ ਨੇ ਦਖਲਅੰਦਾਜ਼ੀ ਕੀਤੀ ਤੇ ਕਹਿੰਦੇ ਜੋ ਡਿਜ਼ਰਵਿੰਗ ਕੈਂਡੀਡੇਟ ਸੀ ਉਹਨੂੰ ਪ੍ਰੈਜ਼ੀਡੈਂਟ ਦਾ ਕੈਂਡੀਡੇਟ ਨਹੀਂ ਅਨਾਉਂਸ ਕੀਤਾ, ਜਿਸ ਦੇ ਜਿਸ ਤੋਂ ਬਾਅਦ ਸਿਕੰਦਰ ਬੂਰਾ ਆਪਣਾ ਅਸਤੀਫਾ ਵੀ ਦਿੰਦੇ ਨੇ, ਇੱਕ ਗਰੁੱਪ ਵੱਖਰਾ ਹੋ ਜਾਂਦਾ ਤੇ ਜਿਹੜਾ ਗਰੁੱਪ ਕਹਿੰਦਾ ਕਿ ਅਸੀਂ ਉਹਨਾਂ ਲੀਡਰਾਂ ਨੂੰ ਜਵਾਬ ਦਿੱਤਾ ਜਿਹੜੇ ਸਾਡੇ ਤੇ ਉਮੀਦਵਾਰ ਆਪਣਾ ਧੱਕੇ ਨਾਲ ਥੋਪ ਰਹੇ ਸੀ। ਤਾਂ ਮੇਰੇ ਨਾਲ ਨੇ ਕਰਨ, ਸਵਾਗਤ ਅੱਖਰ ਦੇ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ।
ਅੱਛਾ ਕਰਨ, ਗੱਲ ਮੈਂ ਇੱਥੋਂ ਸ਼ੁਰੂ ਕਰੂੰਗਾ ਕਿ ਜਦੋਂ ਇੱਕ ਪਹਿਲੇ ਦਿਨ ਪ੍ਰੈਸ ਕਾਨਫਰੰਸ ਹੁੰਦੀ ਆ, ਉਸ ਤੋਂ ਬਾਅਦ ਪਹਿਲਾਂ ਦਾ ਕੀ ਸੀਨ ਚੱਲਦਾ? ਕੀ ਪਹਿਲਾਂ ਤੁਸੀਂ ਆਪਣਾ ਜਿਹੜਾ ਜਿਵੇਂ ਜਿਸ ਤਰ੍ਹਾਂ ਤੁਸੀਂ ਹਰੇ ਪਹਿਲਾਂ ਇੱਕ ਦੋ ਇੰਟਰਵਿਊ ਦੇ ਵਿੱਚ ਕਿਹਾ ਕਿ ਅਸੀਂ ਤਾਂ ਜੀ ਉਹਨਾਂ ਨੂੰ ਜਵਾਬ ਦੇਣਾ ਸੀਗਾ, ਜਵਾਬ ਤੁਸੀਂ ਦੇਤਾ, ਪਰ ਉਹ ਤੋਂ ਪਿੱਛੇ ਦਾ ਸੀਨ ਮੈਂ ਤੁਹਾਨੂੰ ਪੁੱਛਦਾ ਕਿ ਤੁਸੀਂ ਇਹਨਾਂ ਨੂੰ, ਅਨੁਰਾਗ ਨੂੰ ਹੀ ਆਪਣਾ ਉਮੀਦਵਾਰ ਬਣਾਉਣਾ ਚਾਹੁੰਦੇ ਸੀ, ਕੀ ਚੱਲਿਆ ਫਿਰ ਪਿੱਛੇ, ਐਸਾ ਕੀ ਰਾਜਨੀਤੀ ਚੱਲੀ ਕਿ ਤੁਸੀਂ ਕਹਿੰਦੇ ਕਿ ਜਿਹੜਾ ਡਿਜ਼ਰਵਿੰਗ ਸੀ ਉਹ ਅੱਗੇ ਨਹੀਂ ਆਇਆ, ਕੋਈ ਡਮੀ ਕੈਂਡੀਡੇਟ ਉਤਾਰ ਦਿੱਤਾ ਗਿਆ?
ਦੇਖੋ ਜੀ ਦੇਖੋ ਜੀ ਜਦੋਂ ਆਪਣਾ ਛੱਬੀ ਤਰੀਕ ਨੂੰ ਇੱਥੇ ਸਾਡੇ ਨੈਸ਼ਨਲ ਪ੍ਰਧਾਨ ਵਰੁਣ ਚੌਧਰੀ ਜੀ ਆਉਂਦੇ ਨੇ ਤੇ ਉਨੱਤੀ ਤਰੀਕ ਦੀ ਨੋਮੀਨੇਸ਼ਨ ਆ, ਤਾਂ ਸਾਡੇ ਵੱਲੋਂ ਕਿਹਾ ਜਾਂਦਾ ਕਿ ਅਸੀਂ ਆਲਰੇਡੀ ਬਹੁਤ ਜ਼ਿਆਦਾ ਲੇਟ ਆ ਤੇ ਜਲਦੀ ਤੋਂ ਜਲਦੀ ਜਿਹੜਾ ਉਮੀਦਵਾਰ ਆਪਣੇ ਨੂੰ ਅਨਾਉਂਸ ਕਰਨਾ ਚਾਹੀਦਾ। ਤਾਂ ਪਤਾ ਨਹੀਂ ਬਿਹਾਈਂਡ ਦਾ ਸੀਨਸ ਕੀ ਚੀਜ਼ਾਂ ਚੱਲਦੀਆਂ। ਸਾਡੇ ਨਾਲ ਵੀ ਮੀਟਿੰਗ ਹੁੰਦੀ ਉਹਨਾਂ ਦੀ, ਉਹਨਾਂ ਨੂੰ ਦੱਸ ਅਸੀਂ ਪੂਰਾ ਮਤਲਬ ਫੀਡਬੈਕ ਵੀ ਦੇਈਦਾ ਕਿ ਯੂਨੀਵਰਸਿਟੀ ਦੀ ਆਹ ਚੀਜ਼ਾਂ ਹੈਗੀਆਂ ਤੇ ਆਹ ਜਿਹੜੇ ਕੈਂਡੀਡੇਟ ਨੇ ਡਿਜ਼ਰਵਿੰਗ ਨੇ ਔਰ ਮਤਲਬ ਜਿਹੜੀ ਪਾਰਟੀ ਇਹਨਾਂ ਦੇ ਨਾਲ ਜਿੱਤ ਸਕਦੀ। ਤਾਂ ਉਹਦੇ ਵਿੱਚ ਸਾਨੂੰ ਅਗਲੇ ਦਿਨ ਮੈਸੇਜ ਆਉਂਦਾ ਸਤਾਈ ਤਰੀਕ ਨੂੰ ਕਿ ਸਾਢੇ ਬਾਰਾਂ ਵਜੇ ਪ੍ਰੈਸ ਕਾਨਫਰੰਸ ਆ, ਅਠਾਈ ਤਰੀਕ ਨੂੰ ਵੀ ਅਠਾਈ ਤਰੀਕ ਨੂੰ ਪ੍ਰੈਸ ਕਾਨਫਰੰਸ ਆ, ਤੁਸੀਂ ਪੈਂਤੀ ਸੈਕਟਰ ਸਾਢੇ ਬਾਰਾਂ ਵਜੇ ਪਹੁੰਚੋ।
ਅਠਾਈ ਤਰੀਕ ਨੂੰ। ਹੂੰ
ਤਾਂ ਸਾਡੇ ਵੱਲੋਂ ਸਾਰੇ ਜਣੇ ਜਾਂਦੇ ਆ, ਬੂਰਾ ਸਾਹਿਬ ਜਾਂਦੇ ਆ, ਤੇ ਬਾਰਾਂ ਵੱਜ ਕੇ ਵੀਹ ਮਿੰਟ ਤੇ ਉਹਨਾਂ ਨੂੰ ਦੱਸ ਦਿੱਤਾ ਜਾਂਦਾ ਕਿ ਰਾਹੁਲ ਨੈਣ ਨਾਮ ਦਾ ਜਿਹੜਾ ਲੜਕਾ ਉਹ ਤੁਹਾਡਾ ਕੈਂਡੀਡੇਟ ਆ। ਤਾਂ ਉਹ ਜਿਹੜਾ ਕੈਂਡੀਡੇਟ ਜਿਹੜਾ ਆਪਣਾ ਅਸੀਂ ਜਿਹੜੇ ਕੈਂਡੀਡੇਟ ਦੇ ਨਾਮ ਦਿੱਤੇ ਉਹਨਾਂ ਵਿੱਚੋਂ ਹੈ ਨਹੀਂ, ਉਹ ਪੰਜਵਾਂ ਬੰਦਾ ਸੀ। ਤਾਂ ਉਹ ਚੱਲਦੀ ਪ੍ਰੈਸ ਕਾਨਫਰੰਸ ਵਿੱਚ ਬੂਰਾ ਸਾਹਿਬ ਜਿਹੜੇ ਨੇ ਉਹ ਉੱਠ ਕੇ ਮਤਲਬ ਇੱਕ ਬਹੁਤ ਵੱਡਾ ਜਿਹੜਾ ਉਹਨਾਂ ਨੂੰ ਸਟੈਂਡ ਲਿਆ ਜਾਂਦਾ, ਔਰ ਕਿਉਂਕਿ ਉਹਨਾਂ ਨੇ ਦਸ ਦਿਨ ਪਹਿਲਾਂ ਹੀ ਹਲੇ ਚੰਡੀਗੜ੍ਹ ਦਾ ਜਿਹੜਾ ਪ੍ਰਧਾਨ ਲਾਇਆ ਜਾਂਦਾ, ਔਰ ਚੰਡੀਗੜ੍ਹ ਵਰਗੇ ਸ਼ਹਿਰ ਦਾ ਪ੍ਰਧਾਨ ਲੱਗਣਾ ਪਹਿਲਾਂ ਦੀ ਗੱਲ ਆ ਬਹੁਤ ਵੱਡੀ ਗੱਲ ਆ। ਔਰ ਉਸ ਤੋਂ ਬਾਅਦ ਜਿਹੜੀ ਉਸ ਤਾਜ ਨੂੰ ਛੱਡ ਕੇ ਕਿਸੇ ਡਿਜ਼ਰਵਿੰਗ ਬੰਦੇ ਲਈ ਖੜਨਾ ਉਹ ਉਸ ਤੋਂ ਵੀ ਵੱਡੀ ਗੱਲ।
ਬਿਲਕੁਲ।
ਸੋ ਇਸ ਕਰਕੇ ਅਸੀਂ ਸਾਰਿਆਂ ਨੇ ਜਿਹੜਾ ਤੁਗਲਕੀ ਫਰਮਾਨ ਜਿਹੜਾ ਉਹਨੂੰ ਅਸੀਂ ਜਿਹੜਾ ਨਕਾਰ ਕੇ ਆਪਾਂ ਅਨੁਰਾਗ ਦਲਾਲ ਨੂੰ ਜਿਹੜਾ ਆਪਣਾ ਇੰਡੀਪੈਂਡੈਂਟ ਇਲੈਕਸ਼ਨ ਜਿਹੜੀ ਉਹ ਲੜਾਈ।
ਤੁਗਲਕੀ ਫਰਮਾਨ ਅੱਛਾ, ਤੁਸੀਂ ਲਿਸਟ ਦਿੱਤੀ ਸੀ ਚਾਰ ਬੰਦੇ, ਤੁਸੀਂ ਇਹ ਤਾਂ ਨਹੀਂ ਸੀ ਤੁਸੀਂ ਵੀ ਆਪਣਾ ਕੋਈ ਕੈਂਡੀਡੇਟ ਥੋਪ ਰਹੇ ਸੀਗੇ?
ਨਹੀਂ, ਦੇਖੋ ਅਸੀਂ ਕਿਹਾ ਸੀ ਵੀ ਪਾਰਟੀ ਜਿੱਤਣੀ ਚਾਹੀਦੀ ਹੈ, ਪਾਰਟੀ ਦੇ ਬੈਟਰ ਜਿਹੜੇ ਹਿੱਤ ਆ ਉਹਨਾਂ ਨੂੰ ਅੱਗੇ ਰੱਖ ਕੇ ਜਿਹੜੀ ਚੀਜ਼ਾਂ ਚਲਾਈਆਂ ਜਾਣ। ਲਾਸਟ ਈਅਰ ਵੀ ਜਿੱਦਾਂ ਤੁਸੀਂ ਦੇਖਿਆ ਜਤਿੰਦਰ ਸਿੰਘ ਨੂੰ ਜਿਤਾਇਆ ਗਿਆ ਸੀ, ਉਦੋਂ ਪਾਰਟੀ ਦੇ ਵਿੱਚ ਇੰਟਰਨਲ ਚੀਜ਼ਾਂ ਹੁੰਦੀਆਂ, ਬਟ ਇੱਕ ਪਲੇਟਫਾਰਮ ਤੇ ਬੈਠ ਕੇ ਗੱਲਾਂ ਜਿਹੜੀਆਂ ਇੱਕ ਟੇਬਲ ਤੇ ਬੈਠ ਕੇ ਚੀਜ਼ਾਂ ਸੌਰਟ ਹੋ ਸਕਦੀਆਂ, ਪਰ ਤੁਸੀਂ ਜੇ ਚੀਜ਼ਾਂ ਨੂੰ ਥੋਪੋਗੇ ਤਾਂ ਉਹ ਚੀਜ਼ ਜਿਹੜੀ ਆ ਉਹ ਨਕਾਰੀ ਜਾਊਗੀ, ਉਹਦੇ ਉੱਤੇ ਜਿਹੜਾ ਆਪਾਂ ਉਹ ਤੇ ਸਹਿਮਤੀ ਪ੍ਰਗਟ ਨਹੀਂ ਕਰਾਂਗੇ।
ਹੂੰ ਜੀ ਪਰ ਉਸ ਤੋਂ ਬਾਅਦ ਤੁਹਾਡੀ ਵੀ ਸਸਪੈਂਸ਼ਨ ਹੋ ਜਾਂਦੀ ਆ। ਚਲੋ ਪਹਿਲਾਂ ਮੈਂ ਇਲੈਕਸ਼ਨ ਤੇ ਹੀ ਰਹਾਂ, ਤੁਸੀਂ ਇੱਕ ਵੱਖਰਾ ਗਰੁੱਪ ਬਣਾਉਂਦੇ ਹੋ, ਇੱਕ ਦਿਨ ਤੁਹਾਨੂੰ ਮਿਲਦਾ, ਸੇਮ ਡੇ ਤੁਸੀਂ ਉਨੱਤੀ ਅਗਸਤ ਨੂੰ ਆਪਣਾ ਕੈਂਡੀਡੇਟ ਅਨਾਉਂਸ ਕਰਦੇ ਹੋ, ਨੋਮੀਨੇਸ਼ਨ ਤੁਹਾਡੀ ਹੁੰਦੀ ਆ, ਤੇ ਤੁਸੀਂ ਚਾਰ ਪੰਜ ਦਿਨਾਂ ਦੇ ਵਿੱਚ ਵਿੱਚ ਇਹ ਸਾਰੀ ਗੇਮ ਆ ਜਿਹੜੀ ਬਦਲ ਜਾਂਦੀ ਆ। ਕਿਵੇਂ ਕਿਵੇਂ ਸੰਭਵ ਹੋ ਪਾਇਆ ਕਰਨ ਸਾਰਾ ਇਹ?
ਦੇਖੋ ਜੀ, ਜਦੋਂ ਅਠਾਈ ਤਰੀਕ ਨੂੰ ਪ੍ਰੈਸ ਪ੍ਰੈਸ ਕਾਨਫਰੰਸ ਹੁੰਦੀ ਆ ਤਾਂ ਬੂਰਾ ਸਾਹਿਬ ਵੱਲੋਂ ਜਦੋਂ ਉੱਠਿਆ ਜਾਂ ਉੱਠਦੀ ਆ ਪ੍ਰੈਸ ਕਾਨਫਰੰਸ ਦੇ ਵਿੱਚ, ਉਸ ਤੋਂ ਬਾਅਦ ਸਾਡੀ ਖੁਦ ਦੀ ਡਿਸਕਸ਼ਨ ਹੁੰਦੀ ਆ ਵੀ ਆਪਣੇ ਨੂੰ ਕੀ ਕਰਨਾ ਚਾਹੀਦਾ। ਤਾਂ ਫਿਰ ਅਸੀਂ ਸਟੂਡੈਂਟਸ ਤੋਂ ਪੁੱਛਦੇ ਆ ਵੀ ਤੁਹਾਡਾ ਕੀ ਫੈਸਲਾ। ਤਾਂ ਇੱਕ ਭਾਰੀ ਹਜੂਮ ਜਿਹੜਾ ਇਹ ਇੱਥੇ ਗਾਂਧੀ ਭਵਨ ਆ ਸਾਡੇ, ਉੱਥੇ ਇਕੱਠ ਹੁੰਦਾ ਸਾਡਾ ਤਕਰੀਬਨ ਸਾਢੇ ਪੰਜ ਸੌ ਤੋਂ ਛੇ ਸੌ ਸਟੂਡੈਂਟ ਇਕੱਠਾ ਹੋ ਕੇ, ਤਾਂ ਸਾਨੂੰ ਕਿਹਾ ਜਾਂਦਾ ਕਿ ਤੁਸੀਂ ਜਿਹੜੀ ਇਲੈਕਸ਼ਨ ਇੰਡੀਪੈਂਡੈਂਟ ਲੜੋ। ਤਾਂ ਅਸੀਂ ਉਹਨਾਂ ਦੇ ਜਿਹੜੇ ਆ ਫੈਸਲੇ ਨੂੰ ਜਿਹੜਾ ਫੁੱਲ ਚੜਾ ਕੇ ਉਨੱਤੀ ਤਰੀਕ ਦੀ ਨੋਮੀਨੇਸ਼ਨ ਜਿਹੜੀ ਆ ਸਵੇਰੇ ਦਸ ਵਜੇ ਨੋਮੀਨੇਸ਼ਨ ਫਾਈਲ ਜਿਹੜੀ ਆ ਅਨੁਰਾਗ ਦਲਾਲ ਦੀ ਕਰਵਾ ਦਿੱਤੀ ਜਾਂਦੀ ਆ। ਉਸ ਤੋਂ ਬਾਅਦ ਜਿਹੜਾ ਆਪਾਂ ਆਪਣੀ ਬੈਠ ਕੇ ਜਿਹੜੀ ਆ ਸਟ੍ਰੈਟਜੀ ਬਣਾ ਕੇ ਤੇ ਜਿਹੜਾ ਇਲੈਕਸ਼ਨ ਹੈ ਜਿਹੜਾ ਤਕਰੀਬਨ ਜਿਹੜਾ ਛੇ ਦਿਨਾਂ ਦੇ ਵਿੱਚ, ਛੇ ਦਿਨ ਹੀ ਸਾਨੂੰ ਮਿਲਦੇ, ਛੇ ਦਿਨਾਂ ਦੇ ਵਿੱਚ ਜਿਹੜਾ ਇੰਡੀਪੈਂਡੈਂਟ ਜਿਹੜਾ ਅਨੁਰਾਗ ਦਲਾਲ ਜੀ ਜਿਹੜੇ ਆ ਸਟੂਡੈਂਟ ਦੇ ਸਾਥ ਸਦਕਾ ਜਿਹੜਾ ਉਹ ਪੰਜਾਬ ਯੂਨੀਵਰਸਿਟੀ ਦੇ ਪ੍ਰਧਾਨ ਬਣੇ।
ਤੇ ਜੇ ਤੁਹਾਨੂੰ ਪਾਸੇ ਕਰਕੇ ਐਨ ਐਸ ਯੂ ਆਈ ਜਾਂ ਚੌਧਰੀ ਵਰੁਣ ਚੌਧਰੀ ਨੇ ਉਹ ਜਿਹੜੇ ਉਮੀਦਵਾਰ ਨੂੰ ਲੈ ਕੇ ਆਏ ਸੀਗੇ, ਉਹ ਕਿਵੇਂ ਨੰਬਰ ਤੇ ਆਇਆ?
<laughs> ਛੇਵੇਂ ਨੰਬਰ ਤੇ ਆਇਆ ਜੀ ਉਹ। ਚੌਥੇ ਨੰਬਰ ਦਾ ਤੇ ਮੈਂ ਦਾਅਵਾ ਕਰਤਾ ਸੀ ਠੋਕ ਕੇ ਉੱਥੇ ਖੜ ਕੇ ਕਿ ਪਿਛਲੀ ਵਾਰੀ ਭਗਵੰਤ ਮਾਨ ਨੂੰ ਚੈਲੰਜ ਕੀਤਾ ਸੀ ਕਿ ਆ ਜਾ ਤੇ ਯੂਨੀਵਰਸਿਟੀ, ਕਿਉਂਕਿ ਪਿਛਲੀ ਵਾਰੀ ਉਹਨਾਂ ਦੀ ਇਨਵੋਲਵਮੈਂਟ ਬਹੁਤ ਜ਼ਿਆਦੀ ਸੀ, ਤਕਰੀਬਨ ਪਤਾ ਨਹੀਂ ਲੱਖਾਂ ਰੁਪਏ ਜਿਹੜੇ ਲਾਤੇ ਸੀ, ਫਿਰ ਵੀ ਉਹਨਾਂ ਦਾ ਕੈਂਡੀਡੇਟ ਨਹੀਂ ਜਿੱਤਿਆ। ਤਾਂ ਇਸ ਵਾਰੀ ਜਿਹੜਾ ਇਹਨਾਂ ਨੂੰ ਵਹਿਮ ਵਹਿਮ ਸੀ, ਸਾਡੇ ਵਾਲਿਆਂ ਨੂੰ ਕਈਆਂ ਨੂੰ ਵਹਿਮ ਹੋ ਗਿਆ ਸੀ ਕਿ ਅਸੀਂ ਜਿਹੜਾ ਆਪਣਾ ਕੈਂਡੀਡੇਟ ਪਿਛਲੀ ਵਾਰੀ ਜਿਤਾ ਲਿਆ, ਇਸ ਵਾਰੀ ਵੀ ਆਪਾਂ ਜਿਤਾ ਲਾਂਗੇ। ਤੇ ਉਹ ਅਸੀਂ ਜਿਹੜਾ ਵਹਿਮ ਇਹਨਾਂ ਦਾ ਕੱਢਿਆ ਵੀ ਜਿਹੜਾ ਜਿਹੜੀ ਚੀਜ਼ਾਂ ਹੈਗੀਆਂ ਇਹ ਸਟੂਡੈਂਟ ਸੈਂਟਰਿਕ ਨੇ, ਸਟੂਡੈਂਟ ਤੇ ਰਹਿਣ ਦਿਓ, ਜਿਹੜਾ ਬੰਦਾ ਡਿਜ਼ਰਵਿੰਗ ਆ ਉਹਨੂੰ ਅੱਗੇ ਆਉਣ ਦਾ ਮੌਕਾ ਦਿਓ। ਉਹਨਾਂ ਵੱਲੋਂ ਜਿਹੜਾ ਫੈਸਲਾ ਜਿਹੜਾ ਉਹ ਪਤਾ ਨਹੀਂ ਕਿਹੜੇ ਕਿਹੜੀਆਂ ਫੋਰਸਿਸ ਸੀ ਉਹਨਾਂ ਪਿੱਛੇ, ਕੋਈ ਪੰਜਾਬ ਦੀਆਂ ਸੀ ਕਿ ਪਤਾ ਨਹੀਂ ਕਿਹੜੀਆਂ ਸੀ, ਉਹਨਾਂ ਦਾ ਪਤਾ ਨਹੀਂ ਕਿਹੜਾ ਇੰਟਰਸਟ ਸੀ, ਉਹ ਸਾਰਿਆਂ ਨੂੰ ਹੀ ਪਤਾ ਜੀ, ਮੈਨੂੰ ਦੱਸਣ ਦੀ ਕੋਈ ਲੋੜ ਨਹੀਂ ਹੈਗੀ ਇਸ ਚੀਜ਼ ਦੀ।
ਖੁੱਲ ਕੇ ਨਾਂ ਕਿਉਂ ਨਹੀਂ ਲੈਂਦੇ? ਤੁਹਾਡੇ ਪੰਜਾਬ ਦੇ ਲੀਡਰ ਸੀ,
ਔਰ ਕੀ ਨਾ ਹੁੰਦਾ ਜਿਹੜਾ ਕੀ ਨਾ ਹੁੰਦਾ ਪਾਰਟੀ ਦਾ ਇਹਨਾਂ ਨੇ ਇੱਥੇ ਬੇੜਾ ਗਰਕ ਕਰਤਾ। ਛੇਵੇਂ ਨੰਬਰ ਤੇ ਪਾਰਟੀ ਐਨ ਐਸ ਯੂ ਰਹਿੰਦੀ ਆ, ਪੰਜਵੇਂ ਨੰਬਰ ਤੇ ਇੱਕ ਆਜ਼ਾਦ ਉਮੀਦਵਾਰ ਵੀ ਰਹਿੰਦਾ ਜਿਹਨੂੰ ਛੇ ਸੌ ਤੇਰਾਂ ਵੋਟਾਂ ਪੈਂਦੀਆਂ, ਪੰਜ ਸੌ ਇੱਕ ਵੋਟ, ਸਿਰਫ ਪੰਜ ਸੌ ਇੱਕ ਵੋਟ।
ਐਨ ਐਸ ਯੂ ਇਸ ਵਾਰ ਆਈ, ਐਨ ਐਸ ਯੂ ਨੂੰ ਕਿੰਨੀਆਂ ਪਈਆਂ ਸਿਰਫ?
ਪਿਛਲੇ ਸਾਲ ਅਸੀਂ ਛੇ ਸੌ ਵੋਟ ਨਾਲ ਜਿੱਤੇ ਆ, ਇਸ ਵਾਰੀ ਸਾਨੂੰ ਸਿਰਫ ਜਿਹੜੀ ਆ ਐਨ ਐਸ ਯੂ ਨੂੰ ਪੰਜ ਸੌ ਇੱਕ ਵੋਟ ਪੈਂਦੀ ਆ।
ਹੂੰ
ਇਸ ਤੋਂ ਹੀ ਤੁਸੀਂ ਹਿਸਾਬ ਲਾ ਲਓ ਵੀ ਜਾਂ ਤਾਂ ਇਹਨਾਂ ਨੇ ਸਾਨੂੰ ਹਰਾਉਣ ਲਈ ਵੀ ਕਿਤੇ ਨਾ ਕਿਤੇ ਕਿਤੇ ਜਿੱਤ ਨਾ ਜਾਣ ਤਾਂ ਝਾੜੂ ਨੂੰ ਵੋਟਾਂ ਪਵਾਤੀਆਂ, ਕਿਉਂਕਿ ਸਾਡਾ ਝਾੜੂ ਨਾਲ ਮੁਕਾਬਲਾ ਸੀ, ਜਾਂ ਇਹਨਾਂ ਦੇ ਪੱਲੇ ਹੀ ਇੰਨਾ ਹੀ ਵੀ ਜਿੱਦਾਂ ਕਹਿੰਦੇ ਪੰਜਾਬੀ ਕਹਿੰਦੇ ਵੀ ਇਹਨਾਂ ਦੇ ਪੱਲੇ ਹੀ ਕੱਖ ਨਹੀਂ ਹੈਗਾ, ਉਹ ਚੀਜ਼ ਹੋਈ, ਕਿਉਂਕਿ ਇਹਨਾਂ ਨੇ ਆਪਣੀ ਪਿਕਚਰ ਦਿੱਲੀ ਕਿਤੇ ਬਣਾ ਕੇ ਦਿੱਤੀ ਵੀ ਅਸੀਂ ਬਹੁਤ ਇੱਥੇ ਹੈਗੇ ਆ। ਜਿਹੜਾ ਬੰਦਾ ਕਹਿੰਦੇ ਵੀ ਕਿਸੇ ਕਾਲਜ ਦੇ ਮੂਹਰੋਂ ਕਿਤੇ ਕੱਟਾ ਲੈ ਕੇ ਨਹੀਂ ਲੰਘਿਆ, ਉਹ ਯੂਨੀਵਰਸਿਟੀ ਦੇ ਪ੍ਰਧਾਨ ਲੜਾਉਣ ਦੀ ਗੱਲ ਕਰ ਰਿਹਾ ਸੀ, ਤਾਂ ਸਟੂਡੈਂਟਸ ਨੇ ਜਵਾਬ ਦੇ ਦਿੱਤਾ ਉਹਨੂੰ।
ਪਰ ਹੁਣ ਜਦੋਂ ਤੁਹਾਨੂੰ ਇੱਕ ਵਾਰ ਉਸ ਤੋਂ ਬਾਅਦ ਤੁਹਾਨੂੰ ਸਸਪੈਂਡ ਕਰ ਦਿੱਤਾ ਜਾਂਦਾ, ਜਨਰਲ ਸੈਕਟਰੀ ਤੁਸੀਂ ਪੰਜਾਬ ਯੂਥ ਕਾਂਗਰਸ ਦੇ, ਤੁਹਾਨੂੰ ਤੁਹਾਡੇ ਅਹੁਦੇ ਤੋਂ ਸਸਪੈਂਡ ਕਰ ਦਿੱਤਾ ਗਿਆ। ਹਾਲਾਂਕਿ ਇਹ ਨਹੀਂ ਸੀ ਹੋ ਸਕਦਾ ਕਿ ਜਦੋਂ ਤੁਸੀਂ ਇਲੈਕਸ਼ਨ ਜਿੱਤ ਜਾਂਦੇ ਹੋ ਉਸ ਤੋਂ ਬਾਅਦ ਇਹ ਹੁੰਦਾ ਠੀਕ ਹੈ ਭਾਈ ਇਹ ਗਰੁੱਪ ਤਕੜਾ ਹੈਗਾ, ਮੁੰਡਿਆਂ 'ਚ ਦਮ ਹੈਗਾ, ਠੀਕ ਹੈ ਇਹਨਾਂ ਨੂੰ ਦੁਬਾਰਾ ਲੈ ਕੇ ਆਓ, ਐਨ ਐਸ ਯੂ ਨੂੰ ਤਕੜੀ ਕਰੀਏ, ਹੋਣਾ ਤਾਂ ਇਹ ਚਾਹੀਦਾ ਸੀ।
ਦੇਖੋ ਜੀ, ਉਹੀ ਗੱਲ ਆ ਕਿ ਅਸੀਂ ਕਿਹੜਾ ਬੀਜੇਪੀ ਦਾ ਸਾਥ ਦਿੱਤਾ ਸੀ, ਅਸੀਂ ਕਿਹੜਾ ਅਕਾਲੀ ਦਲ ਦਾ ਸਾਥ ਦਿੱਤਾ ਸੀ, ਅਸੀਂ ਕਿਹੜਾ ਝਾੜੂ ਦਾ ਸਾਥ ਦਿੱਤਾ ਸੀ, ਸਾਡੀ ਲੜਾਈ ਇਹਨਾਂ ਨਾਲ ਸੀ।
ਹੂੰ
ਅਸੀਂ ਚਾਹੁੰਦੇ ਸੀ ਪਾਰਟੀ ਦੇ ਹਿੱਤ ਦੀ ਗੱਲ ਹੋਵੇ ਔਰ ਪਾਰਟੀ ਸੈਂਟਰਿਕ ਚੀਜ਼ਾਂ ਹੋਣ, ਕੈਂਡੀਡੇਟ ਉਹ ਲਾਇਆ ਜਾਵੇ ਜਿਹੜਾ ਜਿੱਤ ਸਕਦਾ। ਜਿੱਤ ਜਿਹੜੀ ਆ ਉਹ ਪਹਿਲਾਂ ਮਾਇਨੇ ਰੱਖਦੀ ਹੈ, ਪਾਰਟੀ ਦਾ ਗ੍ਰਾਫ ਜੇ ਉੱਤੇ ਚੱਕਣਾ। ਇਹਨਾਂ ਨੇ ਚੀਜ਼ਾਂ ਸਾਡੇ ਤੇ ਥੋਪੀਆਂ ਆਪਣਾ ਆਪਣੇ ਨਿੱਜੀ ਹੱਕਾਂ ਹਿੱਤਾਂ ਲਈ, ਤੇ ਜਦੋਂ ਨਿੱਜੀ ਹੱਕ ਅੱਗੇ ਸਾਹਮਣੇ ਆ ਜਾਂਦੀ ਹੈ ਤਾਂ ਫਿਰ ਬਹੁਤ ਚੀਜ਼ਾਂ ਬਿਹਾਈਂਡ ਦਾ ਸੀਨਸ ਜਿਹੜੀਆਂ ਚੱਲਦੀਆਂ, ਤਾਂ ਉਹਨਾਂ ਨੂੰ ਨਕਾਰ ਕੇ ਜਿਹੜਾ ਇਹ ਅਨੁਰਾਗ ਦਲਾਲ ਜਿਹੜਾ ਪੰਜਾਬ ਯੂਨੀਵਰਸਿਟੀ ਦਾ ਇੰਡੀਪੈਂਡੈਂਟ ਪ੍ਰਧਾਨ ਜਿੱਤਿਆ।
ਹੂੰ ਤਾਂ ਕਰਨ ਫਿਰ ਹੁਣ ਇੱਕ ਮੈਸੇਜ ਤੇ ਇਹ ਵੀ ਆ ਕਿ ਜਿਸ ਤਰ੍ਹਾਂ ਤੁਹਾਡੇ ਚਾਹੇ ਪੰਜਾਬ ਦੇ ਵੱਡੇ ਲੀਡਰ ਨੇ, ਚਾਹੇ ਤੁਹਾਡੇ ਦਿੱਲੀ ਵਾਲੇ ਨੇ ਕਾਂਗਰਸ ਦੇ, ਉਹ ਵੀ ਸਿੱਧੇ ਤੌਰ ਤੇ ਜਿਸ ਤਰ੍ਹਾਂ ਯੂਨੀਵਰਸਿਟੀ ਦੇ ਵਿੱਚ ਇੰਟਰਫੇਰੈਂਸ ਦਿਖਾਈ ਉਹਨਾਂ ਨੇ ਇਸ ਵਾਰ, ਜਾਂ ਸਿੱਧੇ ਤੌਰ ਤੇ ਸਟੂਡੈਂਟ ਪੋਲਿਟਿਕਸ ਦੇ ਵਿੱਚ ਕਹਿੰਦੇ ਸੀ ਕਿ ਅਸੀਂ ਚਲਾਵਾਂਗੇ, ਅਸੀਂ ਡਰਾਈਵ ਕਰਾਂਗੇ, ਤੇ ਉਹਨਾਂ ਨੂੰ ਵੀ ਤਾਂ ਇੱਕ ਮੈਸੇਜ ਆ ਤੇ ਦੂਜੀਆਂ ਪਾਰਟੀਆਂ ਨੂੰ ਵੀ।
ਦੇਖੋ ਜੀ, ਪਿਛਲੇ ਸਾਲ ਇਹਨਾਂ ਦੇ ਸੋਲਾਂ ਤੋਂ ਸਤਾਰਾਂ ਐਮ ਐਲ ਏ ਜਿਹੜੇ ਆ, ਮੈਂ ਸਿੱਧਾ ਬਾਈ ਨੇਮ ਹੀ ਲਾਉਂਗਾ ਕਿ meet hayer ਆ ਕੇ ਇੱਥੇ ਬਹਿ ਗਿਆ ਸੀ, ਲਾਡੀ ਧੌਂਸ ਆ ਕੇ ਇੱਥੇ ਬਹਿ ਗਿਆ ਸੀ, ਜਲਾਲਾਬਾਦ ਵਾਲਾ ਗੋਲਡੀ ਕੰਬੋਜ ਆ ਕੇ ਇੱਥੇ ਬਹਿ ਗਿਆ ਸੀ।
ਹੂੰ ਬਿਲਕੁਲ।
ਉਹ ਤਾਂ ਪਿਛਲੀ ਵਾਰ ਸੀ ਗੋਲਡੀ, ਪਹਿਲੇ ਸਾਲ ਸੀ।
ਇਸ ਵਾਰ ਪਿਛਲੀ ਵਾਰ ਵੀ ਸੀ ਆ ਕੇ ਬੈਠੇ ਸੀ, ਲਾਅ ਡਿਪਾਰਟਮੈਂਟ ਦਾ ਇੰਚਾਰਜ ਸੀ ਉਹ। ਹੋਰ ਸੁਣ ਲਓ ਮੇਰੇ ਕੋਲ, ਜੇ ਮੈਂ ਤੁਹਾਨੂੰ ਹੋਰ ਕਲੈਰਿਟੀ ਚੀਜ਼ਾਂ ਦੱਸਦਾ ਤਾਂ ਉਹ ਸਟੂਡੈਂਟਸ ਨੇ ਵੇਖਿਆ ਵੀ ਇਹ ਸਾਡੇ ਤੇ ਜਿਹੜਾ ਕੀ ਨਾ ਹੁੰਦਾ ਵੀ ਚੀਜ਼ਾਂ ਜਿਹੜੀਆਂ ਸਾਡੇ ਤੇ ਥੋਪੀਆਂ ਜਾ ਰਹੀਆਂ, ਔਰ ਸਟੂਡੈਂਟਸ ਨੇ ਪਿਛਲੀ ਵਾਰੀ ਇੱਕ ਭਰਵਾਂ ਜਿਹੜਾ ਮੈਂਡੇਟ ਇਹਨਾਂ ਦੇ ਖਿਲਾਫ ਦਿੱਤਾ। ਉਹਨਾਂ ਨੂੰ ਥੋੜੀ ਬਹੁਤੀ ਅਕਲ ਆਈ, ਮੈਂ ਕਹੂੰਗਾ ਥੋੜੀ ਬਹੁਤੀ ਉਹਨਾਂ ਨੂੰ ਅਕਲ ਆਈ ਵੀ ਇਸ ਵਾਰੀ ਯੂਨੀਵਰਸਿਟੀ ਚ ਦੇ ਅੰਦਰ ਨਹੀਂ, ਦਾਇਰੇ ਚ ਅੰਦਰ ਨਹੀਂ ਵੜੇ ਹਾਂਜੀ, ਪਰ ਚਾਰ ਸੈਕਟਰ ਤੋਂ ਜ਼ਰੂਰ ਜੁਆਇਨਿੰਗ ਇਹਨਾਂ ਦੀ ਹੋਈਆਂ, ਕਿਉਂਕਿ ਜਿਹੜਾ ਸਟੂਡੈਂਟ ਇਹਨਾਂ ਨੇ ਮਤਲਬ ਇਹਨਾਂ ਦੀ ਪਾਰਟੀ 'ਚ ਜਾਂਦਾ ਸੀ, ਬਕਾਇਦਾ meet hayer ਜੀ ਉਹਨਾਂ ਨੂੰ ਜੁਆਇਨ ਕਰਾਉਂਦੇ ਸੀ ਚਾਰ ਸੈਕਟਰ ਦੀ ਕੋਠੀ ਦੇ ਵਿੱਚ ਜਾ ਕੇ।
ਆਮ ਆਦਮੀ ਪਾਰਟੀ।
ਚਲੋ ਚੀਜ਼ਾਂ ਉਹਨਾਂ ਨੂੰ ਕੁਝ ਸਮਝ ਲੱਗੀਆਂ ਤਾਂ ਹੀ ਉਹਨਾਂ ਦਾ ਜਿਹੜਾ ਗ੍ਰਾਫ ਥੋੜਾ ਜਿਹਾ ਉੱਤੇ ਵਧਿਆ, ਪਰ ਕੁਝ ਨਾ ਕੁਝ ਜਿਹੜੇ ਸਾਡੇ ਵਾਲੇ ਸੀ ਉਹਨਾਂ ਨੂੰ ਸੇਧ ਲੈਣ ਦੀ ਬਜਾਏ ਉਹਨਾਂ ਨੂੰ ਫੋਲੋ ਕੀਤਾ। ਜਦੋਂ ਉਹਨਾਂ ਨੂੰ ਫੋਲੋ ਕੀਤਾ ਤੇ ਚੀਜ਼ਾਂ ਆਟੋਮੈਟਿਕਲੀ ਤੁਹਾਡੇ ਸਾਹਮਣੇ ਨੇ, ਕਿਉਂਕਿ ਇਹ ਜਿਹੜੀ ਯੂਨੀਵਰਸਿਟੀ ਆ ਇੱਥੇ ਜਿਹੜਾ ਸਟੂਡੈਂਟ ਪੋਲਿਟਿਕਸ ਨੂੰ ਸਮਝਦਾ, ਜਿਹੜਾ ਇਸ ਯੂਨੀਵਰਸਿਟੀ ਦੀ ਸਮਝ ਰੱਖਦਾ, ਉਹਨੂੰ ਅੱਗੇ ਕਰਨਾ ਚਾਹੀਦਾ, ਨਾ ਕਿ ਉਹ ਬੰਦੇ ਅੱਗੇ ਕਰਨ, ਨਾ ਕਿ ਉਹ ਬੰਦੇ ਆਪਣਾ ਇੰਟਰਸਟ ਦਿਖਾਉਣ ਜਿਨ੍ਹਾਂ ਨੂੰ ਯੂਨੀਵਰਸਿਟੀ ਬਾਰੇ ਚੀਜ਼ਾਂ ਬਾਰੇ ਕੁਝ ਪਤਾ ਨਹੀਂ ਹੈਗਾ।
ਤਾਂ ਕਰਨਾ ਸਸਪੈਂਸ਼ਨ ਤੁਹਾਡੀ ਹੁੰਦੀ ਆ, ਤਾਂ ਮੈਨੂੰ ਕਹਿੰਦਾ ਵੀ ਹਰੇਕ ਬੰਦਾ, ਚਾਹੇ ਤੁਸੀਂ ਸਟੂਡੈਂਟ ਰਹੇ, ਸਟੂਡੈਂਟ ਪੋਲਿਟਿਕਸ 'ਚ ਰਹੇ, ਹੁਣ ਲਗਾਤਾਰ ਕਈ ਸਾਲ ਤੋਂ ਇਲੈਕਸ਼ਨ ਲੜ ਰਹੇ ਹੋ ਜਾਂ ਲੜਵਾ ਰਹੇ ਹੋ ਕਹਿ ਲਓ, ਪਿਛਲੀ ਵਾਰ ਵੀ ਤੁਸੀਂ ਜਿੱਤੇ, ਪਰ ਪਿਛਲੀ ਵਾਰ ਵੀ ਤਾਂ ਤੁਹਾਡਾ ਇੱਕ ਫਰਕ ਆਇਆ ਨਾ ਕਿ ਤੁਸੀਂ ਜਿਨ੍ਹਾਂ ਨੂੰ ਪ੍ਰਧਾਨ ਬਣਾਇਆ ਜਤਿੰਦਰ ਸਿੰਘ ਨੂੰ, ਤੁਹਾਡਾ ਸਾਰਾ ਗਰੁੱਪ ਜਾਂ ਹੋਰ ਸਾਰੀ ਐਨ ਐਸ ਯੂ ਨੇ ਇਕੱਠੇ ਹੋ ਕੇ, ਪਰ ਉਹਨਾਂ ਨੇ ਕਹਿੰਦੇ ਫਿਰ ਧੜਾ ਹੀ ਛੱਡਤਾ।
ਦੇਖੋ ਜੀ, ਇਹ ਗੱਲ ਤਕਰੀਬਨ ਮਾਰਚ ਮਹੀਨੇ ਦੀ ਹੈ। ਪ੍ਰਧਾਨ ਤੇ ਕਰਪਸ਼ਨ ਦੇ ਚਾਰजेस ਲੱਗਦੇ ਆ ਜਿੱਥੋਂ, ਹਾਂਜੀ, ਜਿੱਥੋਂ ਚੀਜ਼ਾਂ ਜਿਹੜੀਆਂ ਉਹ ਵਰਸ ਹੋਣੀਆਂ ਸ਼ੁਰੂ ਹੁੰਦੀਆਂ।
ਜਤਿੰਦਰ ਸਿੰਘ ਤੇ।
ਤਾਂ ਅਸੀਂ ਦੋ ਹਜ਼ਾਰ ਤੇਰਾਂ ਦਾ ਮੈਂ ਯੂਨੀਵਰਸਿਟੀ ਚ ਆਇਆ, ਸਤਾਰਾਂ ਦੇ ਵਿੱਚ ਇਲੈਕਸ਼ਨ ਜਿੱਤੀ, ਰੱਬ ਦੀ ਕਿਰਪਾ ਨਾਲ ਅੱਜ ਤੱਕ ਜਿਹੜੀ ਇਮੇਜ ਹੈ ਬਿਲਕੁਲ ਕਲੀਨ ਰੱਖ ਕੇ ਚੱਲੇ। ਤੇ ਸਾਡਾ ਇਹ ਸੀ ਵੀ ਚਾਹੇ ਕਰਪਸ਼ਨ ਹੋਈ ਚਾਹੇ ਨਹੀਂ ਹੋਈ, ਪਰ ਐਲੀਗੇਸ਼ਨ ਹੀ ਕਿਵੇਂ ਲੱਗਾ, ਕਿਤੇ ਨਾ ਕਿਤੇ ਤੇ ਧੂਆਂ ਅੱਗ ਹੋਵੇ ਤੇ ਧੂਆਂ ਉੱਠਦਾ। ਤਾਂ ਉੱਥੇ ਜਿਹੜੀਆਂ ਚੀਜ਼ਾਂ ਸਾਡੀਆਂ ਇਹਦੇ ਨਾਲ ਅਸੀਂ ਆਪਣੇ ਆਪ ਨੂੰ ਪਿੱਛੇ ਕੀਤਾ, ਵੱਖ ਕੀਤਾ ਵੀ ਇਹ ਚੀਜ਼ ਅਸੀਂ ਚਾਹਾਂਗੇ ਨਹੀਂ।
ਵੱਖ ਕਰ ਲਿਆ।
ਉੱਥੇ ਹੀ ਇੱਕ ਫਿਰ ਧੜਾ ਜਿਹੜਾ ਸੀ ਜਿਹਨੂੰ ਇਹ ਕੋਈ ਸਪੇਸ ਲੱਭਦਾ ਪਿਆ ਸੀ ਯੂਨੀਵਰਸਿਟੀ ਦੇ ਵਿੱਚ, ਉਹਨੂੰ ਉੱਥੇ ਜਾਪਿਆ ਵੀ ਹਾਂ ਇੱਥੇ ਇਹਨਾਂ ਦੀ ਸਪੇਸ ਜਿਹੜੀ ਆ ਆਪਾਂ ਖਾ ਲਈਏ। ਤਾਂ ਉਹੀ ਧੜੇ ਨੇ ਫਿਰ ਇਸ ਵਾਰੀ ਜ਼ੋਰ ਪਾਇਆ, ਜ਼ੋਰ ਪਾ ਕੇ ਟਿਕਟ ਲਈ ਤੇ ਪੰਜ ਸੌ ਇੱਕ ਦਾ ਜਿਹੜਾ ਸਟੂਡੈਂਟਸ ਨੇ ਸ਼ਗਨ ਪਾ ਕੇ ਇਹਨਾਂ ਨੂੰ ਤੋਰਿਆ। ਹੁਣ ਤਾਂ ਮੈਂ ਨੈਸ਼ਨਲ ਪ੍ਰੈਜ਼ੀਡੈਂਟ ਨੂੰ ਵੀ ਕਹੂੰਗਾ ਕਿ ਜ਼ਿੰਮੇਵਾਰੀ ਫਿਕਸ ਕਰੋ, ਕਿਹੜਾ ਜ਼ਿੰਮੇਵਾਰੀ ਲੈਂਦਾ ਇਸ ਐਡੀ ਤਗੜੀ ਹਾਰ ਦੀ। ਜਿਹੜੀ ਪਾਰਟੀ ਪਿਛਲੀ ਵਾਰੀ ਨੰਬਰ ਇੱਕ ਹੋਵੇ, ਛੇ ਸੌ ਨਾਲ ਜਿੱਤੀ ਹੋਵੇ, ਅੱਜ ਸਿਰਫ ਪੰਜ ਸੌ ਇੱਕ ਵੋਟਾਂ ਪੈਣ, ਇਹ ਤਾਂ ਇਹਨਾਂ ਨੂੰ ਮੈਂ ਕਹੂੰਗਾ ਵੀ ਜੇ ਇਹਨਾਂ ਦੀ ਥੋੜੀ ਬਹੁਤੀ ਵੀ ਗੈਰੀਅਤ ਬਚੀ ਹੈ ਨਾ, ਇਹਨਾਂ ਨੂੰ ਨੈਤਿਕ ਤੌਰ ਤੇ ਅਸਤੀਫਾ ਦੇਣਾ ਚਾਹੀਦਾ। ਵੀ ਜਾਂ ਤਾਂ ਤੁਸੀਂ, ਮੈਂ ਪਹਿਲਾਂ ਗੱਲ ਕੀਤੀ ਜਿਹੜੀ ਵੀ ਜਾਂ ਤਾਂ ਤੁਸੀਂ ਝਾੜੂ ਨੂੰ ਵੋਟਾਂ ਪਾਤੀਆਂ ਤੇ ਜਾਂ ਤਾਂ ਤੁਹਾਡੇ ਪੱਲੇ ਹੀ ਕੱਖ ਨਹੀਂ ਸੀ ਹੈਗਾ, ਫਿਰ ਤੁਸੀਂ ਟਿਕਟ ਕਿਹੜੇ ਬਿਹਾਫ ਤੇ ਮੰਗ ਕੇ ਲਿਆਏ ਹੋ?
ਬਿਲਕੁਲ।
ਤੇ ਮੈਂ ਉਹਨਾਂ ਨੂੰ ਵੀ ਕਹੂੰਗਾ ਜਿਨ੍ਹਾਂ ਨੇ ਟਿਕਟ ਦਿੱਤੀ ਕਿ ਤੁਸੀਂ ਅੱਖਾਂ ਤੇ ਪੱਟੀ ਬੰਨੀ ਸੀ, ਤੁਹਾਨੂੰ ਨਹੀਂ ਪਤਾ ਲੱਗਦਾ ਸੀ ਵੀ ਕਿਹੜਾ ਇੱਥੇ ਬੰਦਾ ਡਿਜ਼ਰਵਿੰਗ ਉਹਨੂੰ ਦਈਏ।
ਫਿਰ ਤੇ ਉਹੀ ਗੱਲ ਹੋ ਗਈ ਨਾ ਵੀ ਤੁਸੀਂ ਚੀਜ਼ਾਂ ਥੋਪੋਗੇ ਤਾਂ ਫਿਰ ਸਟੂਡੈਂਟਸ ਇੰਨਾ ਗੱਟ ਗੱਟਸ ਰੱਖਦੇ ਆ।
ਨਹੀਂ, ਪਰ ਕਰਨ ਜਦੋਂ ਇਹ ਚੀਜ਼ਾਂ ਦਾ ਖਲਾਰਾ ਪੈਣਾ ਸ਼ੁਰੂ ਹੋਇਆ, ਜਦੋਂ ਤੁਹਾਨੂੰ ਤੁਸੀਂ ਕਹਿੰਦੇ ਹੋ ਕਿ ਠੀਕ ਹੈ ਅਸੀਂ ਐਨ ਐਸ ਯੂ ਆਈ ਨੂੰ ਇੱਕ ਰੱਖਣਾ ਸੀਗਾ, ਪਰ ਪੰਜਾਬ ਦੇ ਪ੍ਰਧਾਨ ਵੀ ਨੇ ਰਾਜਾ ਵੜਿੰਗ, ਚਾਹੇ ਤੁਹਾਡੀ ਨੈਸ਼ਨਲ ਲੀਡਰਸ਼ਿਪ ਆ, ਚਾਹੇ ਤੁਹਾਡੇ ਨੈਸ਼ਨਲ ਦੇ ਲੀਡਰ ਐਨ ਐਸ ਯੂ ਦੇ ਨੈਸ਼ਨਲ ਪ੍ਰੈਜ਼ੀਡੈਂਟ ਨੇ, ਘੱਟੋ ਘੱਟ ਉਹਨਾਂ ਤੱਕ ਚੀਜ਼ਾਂ ਤਾਂ ਪਹੁੰਚਾਉਣੀਆਂ ਸੀ ਨਾ ਇਹ।
ਦੇਖੋ ਜੀ, ਜਦੋਂ ਆ ਕਰਪਸ਼ਨ ਦੇ ਚਾਰਜੇਸ ਲੱਗਦੇ, ਸਾਡੇ ਵੱਲੋਂ ਸਿੱਧਾ ਕਿਹਾ ਗਿਆ ਗਿਆ ਸੀ ਵੀ ਕੋਈ ਨਾ ਕੋਈ ਐਕਸ਼ਨ ਲਿਆ ਜਾਵੇ।
ਕਿਹਨੂੰ ਕਿਹਾ ਸੀ?
ਮਤਲਬ ਆਪਣੇ ਜਿਹੜੇ ਇੰਚਾਰਜ ਸੀ ਇੱਥੋਂ ਦੇ, ਉਹਨਾਂ ਨੂੰ ਵੀ ਕਿਹਾ ਗਿਆ ਸੀ ਵੀ ਚੀਜ਼ਾਂ ਜਿਹੜਾ, ਕਿਉਂਕਿ ਐਲੀਗੇਸ਼ਨ ਜਿਹੜਾ ਨਾ ਇਹ ਬਹੁਤ ਵੱਡਾ ਹੈਗਾ, ਇਹ ਚੀਜ਼ਾਂ ਨੂੰ ਬਹੁਤ ਸੈਂਸਿਟਿਵ ਚੀਜ਼ਾਂ ਨੇ, ਕਿਉਂਕਿ ਅਸੀਂ ਹਲੇ ਸਟਾਰਟ ਕਰਨੀ ਆਪਣੀ ਰਾਜਨੀਤੀ, ਤਾਂ ਜੇ ਆਪਾਂ ਹੁਣ ਤੋਂ ਹੀ ਜਿਹੜੀਆਂ ਇਹ ਚੀਜ਼ਾਂ ਦੇ ਆਪਣਾ ਰਾਹ ਵੱਲ ਚੱਲ ਪਾਂਗੇ ਤੇ ਫਿਰ ਆਪਾਂ ਜਿਹੜੀ ਸੁਸਾਇਟੀ ਨੂੰ ਚੇਂਜ ਕਰਨ ਦੀ ਗੱਲ ਕਰਦੇ, ਫਿਰ ਆਪਾਂ ਉਹਦੇ ਨੇੜੇ ਤੇੜੇ ਵੀ ਨਹੀਂ ਕਿਤੇ ਟਿਕਦੇ।
ਹੂੰ ਹੂੰ
ਤਾਂ ਸਾਡੇ ਵੱਲੋਂ ਇਹ ਚੀਜ਼ਾਂ ਸੀ ਵੀ ਇਹ ਤੇ ਕੁਝ ਨਾ ਕੁਝ ਜਿਹੜਾ ਐਕਸ਼ਨ ਆ ਉਹ ਲਿਆ ਜਾਵੇ, ਚੀਜ਼ਾਂ ਜਿਹੜੀਆਂ ਉਹ ਮਤਲਬ ਸੌਫਟਨ ਕੀਤੀਆਂ ਜਾਣ। ਔਰ ਤੁਸੀਂ ਉਸੇ ਹੀ ਬੰਦੇ ਨੂੰ ਤੁਸੀਂ ਯਾਰ ਚਾਰਜ ਦੇ ਦਿੰਦੇ ਹੋ ਇਲੈਕਸ਼ਨ ਦਾ। ਕੁਝ ਜੇ ਕੋਈ ਅਸੀਂ ਤੇਰਾਂ ਦੇ ਆਏ ਆ, ਸਤਾਰਾਂ ਤੋਂ ਮੈਂ ਇਲੈਕਸ਼ਨ ਜਿੱਤੀ ਆ, ਬੂਰਾ ਸਾਹਿਬ ਆਏ ਨੇ, ਤਰਲੋਚਨ ਸਿੰਘ ਜੀ ਜਿਹੜੇ ਟੈਰੀ ਸਾਡੇ ਵੀਰ, ਇੰਨੇ ਲੰਬੇ ਸਮੇਂ ਤੋਂ ਜੇ ਸਟੂਡੈਂਟ ਪੋਲਿਟਿਕਸ ਦੇ ਵਿੱਚ ਲੱਗੇ ਹੋਏ ਆ ਤਾਂ ਕਿਤੇ ਕਿਤੇ ਨਾ ਕਿਤੇ ਤਾਂ ਸਾਡਾ ਕੋਈ ਤਜਰਬਾ ਹੋਊਗਾ ਹੀ ਨਾ।
ਹੂੰ ਪਹਿਲੀ ਇਲੈਕਸ਼ਨ ਸਤਾਰਾਂ ਜਿੱਤੀ ਤੁਸੀਂ?
ਸਤਾਰਾਂ ਜਿੱਤੀ।
ਹੂੰ ਅੱਛਾ ਕਰਨ, ਤੁਸੀਂ ਤੇਰਾਂ ਤੋਂ ਯੂਨੀਵਰਸਿਟੀ ਆਏ, ਸਤਾਰਾਂ ਦੇ ਵਿੱਚ ਤੁਸੀਂ ਐਕਟਿਵ ਹੋ ਗਏ, ਇਲੈਕਸ਼ਨ ਜਿੱਤੀ, ਪਿਛਲੀ ਇਲੈਕਸ਼ਨ ਜਿੱਤੀ, ਇਸ ਵਾਰ ਵਾਲੀ ਵੀ। ਤਾਂ ਮੈਂ ਇੱਕ ਇਹੀ ਗੱਲ ਕਹਿਣਾ ਸੀ ਕਿ ਦਸ ਗਿਆਰਾਂ ਸਾਲਾਂ ਦੇ ਵਿੱਚ ਤੁਸੀਂ ਹੌਲੀ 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 ਬੰਦਾ ਪ੍ਰੋਗਰੈਸ ਕਰਦਾ, ਪਰ ਜਦੋਂ ਤੁਹਾਡੀ ਸਸਪੈਂਸ਼ਨ ਵੀ ਹੋ ਜਾਂਦੀ ਆ, ਇੱਕ ਚੀਜ਼ ਦਾ ਇਹ ਅਫਸੋਸ ਤਾਂ ਨਹੀਂ ਵੀ ਠੀਕ ਆ ਦਸ ਗਿਆਰਾਂ ਸਾਲਾਂ ਤੱਕ ਇੱਥੇ ਪਹੁੰਚੇ ਸੀ, ਜਾਂ ਹੁਣ ਇਹ ਤਾਂ ਨਹੀਂ ਲੱਗਦਾ ਵੀ ਯਾਰ ਇਹ ਕਿਉਂ ਕੀਤਾ, ਜਾਂ ਹੁਣ ਜਨਰਲ ਸੈਕਟਰੀ ਸੀ ਪੰਜਾਬ ਯੂਥ ਕਾਂਗਰਸ ਤੇ ਬਣੇ, ਯਾਰ ਮੈਨੂੰ ਉਹ ਤੋਂ ਵੀ ਲਾਹ ਦਿੱਤਾ ਗਿਆ ਉਹਦੇ ਤੋਂ, ਇਸ ਚੀਜ਼ ਦਾ ਅਫਸੋਸ ਤਾਂ ਨਹੀਂ?
ਨਹੀਂ, ਅਫਸੋਸ ਕੋਈ ਨਹੀਂ ਜੀ। ਦੇਖੋ, ਪਹਿਲਾਂ ਜਿੱਦਣ ਸਸਪੈਂਡ ਕੀਤਾ ਗਿਆ ਮੇਰੇ ਤੋਂ ਪਹਿਲਾਂ ਉਹਨਾਂ ਨੇ ਮੇਰੇ ਤੋਂ ਜਵਾਬ ਮੰਗਿਆ।
ਹੂੰ
ਜਵਾਬ ਦੇ ਵਿੱਚ ਮੈਂ ਇਹੀ ਚੀਜ਼ਾਂ ਲਿਖ ਕੇ ਭੇਜੀਆਂ ਕਿ ਕੀ ਇੱਕ ਇੰਡੀਪੈਂਡੈਂਟ ਕੈਂਡੀਡੇਟ ਦੇ ਸਮਰਥਨ ਕਰਨਾ ਮੇਰਾ ਗੁਨਾਹ ਹੈ?
ਹੂੰ
ਕੀ ਇੱਕ ਕਾਬਿਲ ਇਨਸਾਨ ਨੂੰ ਅੱਗੇ ਲੈ ਕੇ ਆਉਣਾ ਮੇਰਾ ਗੁਨਾਹ ਵਾ? ਜੇ ਤੁਹਾਨੂੰ ਲੱਗਦਾ ਕਿ ਮੇਰਾ ਗੁਨਾਹ ਵਾ ਤਾਂ ਮੈਨੂੰ ਸਸਪੈਂਡ ਕਰ ਦਿਓ, ਮੈਨੂੰ ਕੋਈ ਇਸ ਚੀਜ਼ ਦਾ ਮਲਾਲ ਨਹੀਂ ਹੈਗਾ। ਔਰ ਮੈਂ ਧੰਨਵਾਦੀ ਹਾਂ ਆਪਣੇ ਵੱਡੇ ਵੀਰ barinder dhillon ਦਾ, ਜਿਹੜਾ ਮੇਰੇ ਔਰ ਸਾਡੇ ਮਤਲਬ ਮਤਲਬ ਮਾੜੇ ਸਮੇਂ ਦੇ ਵਿੱਚ ਸਾਡਾ ਮਾਰਗਦਰਸ਼ਨ ਬਣੇ ਔਰ ਸਾਨੂੰ ਹੱਲਾਸ਼ੇਰੀ ਦਿੱਤੀ, ਕਿਉਂਕਿ ਅਸੀਂ ਚਾਹੁੰਦੇ ਕਿ ਹੱਲਾਸ਼ੇਰੀ ਮਿਲੇ, ਕੋਈ ਬਾਹਰੋਂ ਆ ਕੇ ਫੋਰਸਿਸ ਇੱਥੇ ਚੀਜ਼ਾਂ ਥੋਪਣ ਨਾ, ਆਪਣੀ ਇੰਟਰਫੇਰੈਂਸ ਨਾ ਕਰਨ। ਹੁਣ ਲਾਸਟ ਈਅਰ ਸੀ ਸਾਡੇ ਮਤਲਬ ਇੰਚਾਰਜ ਜਿਹੜੇ ਐਨ ਐਸ ਯੂ ਦੇ ਕਨਈਆ ਕੁਮਾਰ ਜੀ ਬਾਹਰ ਬੈਠੇ ਰਹੇ ਯੂਨੀਵਰਸਿਟੀ ਦੇ, ਹੱਲਾਸ਼ੇਰੀ ਦਿੱਤੀ ਆ, ਕੋਈ ਆਪਦੀ ਇਨਵੋਲਵਮੈਂਟ ਔਰ ਆਪਦੀ ਜਿਹੜੀ ਇੰਟਰਫੇਰੈਂਸ ਨਹੀਂ ਕੀਤੀ, ਤਾਂ ਚੀਜ਼ਾਂ ਸਮੂਥ ਰਹੀਆਂ। ਜਦੋਂ ਤੁਸੀਂ ਇੰਟਰਵੈਨ ਕਰੋਗੇ, ਤੁਸੀਂ ਜਦੋਂ ਪ੍ਰੋਫੈਸਰਾਂ ਨੂੰ ਫੋਨ ਕਰੋਗੇ, ਤੁਸੀਂ ਜਦੋਂ ਵੋਟਾਂ ਦੇ ਲਈ ਕਹੋਗੇ, ਤਾਂ ਪੰਜ ਸੌ ਇੱਕ ਦਾ ਹੀ ਸ਼ਗਨ ਸਿਰਫ ਪਊਗਾ ਜਦੋਂ ਪਿਆ ਤੁਹਾਨੂੰ, ਤਾਂ ਤੁਸੀਂ ਇਹ ਤੋਂ ਹਿਸਾਬ ਲਾ ਲਓ ਕਿੰਨੀ ਮਾੜੀ ਹਾਲਾਤ ਜਿਹੜੇ ਇਹਨਾਂ ਦੇ ਇੱਥੇ ਬਣੇ।
ਤਾਂ ਤੁਹਾਡਾ ਜਿਹੜਾ ਕਲੀਅਰ ਕੱਟ ਮੈਸੇਜ ਇਹ ਆ ਕਿ ਇਹ ਇਹ ਜਿਹੜੀ ਯੂਨੀਵਰਸਿਟੀ ਆ, ਇੱਥੇ ਵਿਦਿਆਰਥੀਆਂ ਦਾ ਹੀ ਪ੍ਰਭਾਵ ਰਹਿਣ ਦਿਓ, ਇੱਥੇ ਲੀਡਰ, ਐਮਐਲਏ ਜਾਂ ਦੂਜੇ ਮੰਤਰੀ ਨਾ ਹੋਣ, ਉਹ ਇਨਵੋਲਵ ਨਾ ਹੋਣ ਇੱਥੇ।
ਦੇਖੋ ਜੀ, ਬਿਲਕੁਲ ਜੀ ਬਿਲਕੁਲ, ਅਸੀਂ ਚਾਹੁੰਦੇ ਕਿ ਚੀਜ਼ਾਂ ਸਟੂਡੈਂਟ ਸੈਂਟਰਿਕ ਹੋਣ ਔਰ ਉਹ ਬੰਦੇ ਦੀ ਇਨਵੋਲਵਮੈਂਟ ਹੋਵੇ ਜਿਹਨੂੰ ਯੂਨੀਵਰਸਿਟੀ ਬਾਰੇ ਕੁਝ ਨੌਲੇਜ ਹੈਗੀ ਆ, ਜਿਹੜਾ ਯੂਨੀਵਰਸਿਟੀ ਦੀ ਰਾਜਨੀਤੀ ਨੂੰ ਸਮਝ ਰੱਖਦਾ ਜੀ।
ਮੇਰੇ ਖਿਆਲ ਸਟੂਡੈਂਟਸ ਦਾ ਵੀ ਮੈਸੇਜ ਆ ਇਸ ਵਾਰ ਦਾ।
ਹੁਣ ਮੰਨ ਲਓ ਤੁਸੀਂ ਆ ਕੇ ਇੱਥੇ ਇੰਟਰਫੇਅਰ ਕਰੋਗੇ ਤਾਂ ਇੱਥੋਂ ਦੀ ਜਿਹੜੀ ਜਿਹੜੀ ਸਟੂਡੈਂਟ ਦੀ ਲੀਡਰਸ਼ਿਪ ਆ, ਉਹ ਕਿਤੇ ਨਾ ਕਿਤੇ ਤੁਸੀਂ ਉਹਨੂੰ ਦਬਾ ਰਹੇ ਹੋ, ਜਿਹੜੀ ਕਿ ਇਸ ਵੇਲੇ ਪੰਜਾਬ ਦੇ ਵਿੱਚ ਇੱਕ ਲੀਡਰਸ਼ਿਪ ਕ੍ਰਾਈਸਿਸ, ਮੈਂ ਕਹੂੰਗਾ ਤੁਹਾਨੂੰ ਵੀ ਇਸ ਵੇਲੇ ਲੀਡਰਸ਼ਿਪ ਕ੍ਰਾਈਸਿਸ ਹੈਗਾ। ਨਵੇਂ ਚਿਹਰੇ ਜਿਹੜੇ ਉੱਭਰ ਕੇ ਸਾਹਮਣੇ ਨਹੀਂ ਆ ਰਹੇ, ਉਹਦਾ ਰੀਜ਼ਨ ਹੀ ਇਹ ਆ ਕਿ ਜਿਹੜੇ ਇੱਥੇ ਤੱਕ ਹੀ ਰਹਿ ਜਾਂਦੇ ਆ, ਬਸ ਉਹ ਇੱਕ ਅੱਠ ਨੌਂ ਮਹੀਨੇ ਦੀ ਟੈਨਿਓਰ ਹੁੰਦੀ ਆ, ਬਸ ਉਹ ਕਹਿੰਦੇ ਕਿ ਲਾਲਾ ਲਾਲਾ ਜੀ ਨਿਕਲ ਜਾਂਦੀ ਆ।
ਉਹ ਬਸ ਇੱਥੇ ਪ੍ਰਧਾਨ ਬਣ ਕੇ ਇੱਥੇ ਤੱਕ ਹੀ ਰਹਿ ਜਾਂਦੇ ਆ।
ਜਦੋਂ ਤੁਸੀਂ ਚੀਜ਼ਾਂ ਨੂੰ ਹੱਲਾਸ਼ੇਰੀ ਦਓਗੇ, ਜਦੋਂ ਦਾ ਇੱਥੇ ਪ੍ਰਧਾਨ ਬਣਿਆ, ਹੁਣ ਮੰਨ ਲਓ ਮੁੰਡਾ ਇੱਥੇ anurag dalal ਪ੍ਰਧਾਨ ਬਣਿਆ, ਇਸ ਮੁੰਡੇ ਨੂੰ ਹੱਲਾਸ਼ੇਰੀ ਦੇਣ, ਇਸ ਮੁੰਡੇ ਨੂੰ ਮਤਲਬ ਇੱਕ ਕਾਬਿਲ ਅਹੁਦੇ ਤੇ ਲੈ ਕੇ ਜਾਣ ਕਿ ਹਾਂ ਕਾਕਾ ਤੂੰ ਇੰਡੀਪੈਂਡੈਂਟ ਜਿੱਤਿਆ, ਔਰ ਇਸ ਯੂਨੀਵਰਸਿਟੀ 'ਚ ਤੁਹਾਨੂੰ ਪਤਾ ਵੀ ਜਿੱਤ ਜਿਹੜੀ ਬਹੁਤ ਮਾਇਨੇ ਰੱਖਦੀ, ਬਹੁਤ ਚੀਜ਼ਾਂ ਜਿਹੜੀਆਂ ਬਹੁਤ ਮਿਹਨਤ ਲੱਗਦੀ ਹੈ, ਔਰ ਅਗਲਾ ਜੇ ਇੰਨਾ ਕੈਪੇਬਲ ਹੈਗਾ ਤਾਂ ਉਹਨੂੰ ਜਿਹੜਾ ਰਾਜਨੀਤੀ 'ਚ ਲੈ ਕੇ ਜਾਣ ਵਧੀਆ ਤਰੀਕੇ ਨਾਲ, ਔਰ ਸੁਸਾਇਟੀ ਜਿਹੜੀ ਹੈ ਜਿਹਦੇ ਵਿੱਚ ਆਪਣਾ ਲੀਡਰਸ਼ਿਪ ਕ੍ਰਾਈਸਿਸ ਆਇਆ, ਚੰਗੇ ਬੰਦਿਆਂ ਦੀ ਜਿਹੜੀ ਵੈਕੈਂਸੀ ਉਹ ਫਿਲ ਹੋਣ।
ਅੱਛਾ ਕਰਨ, ਮੈਂ ਆਖਰੀ ਸਵਾਲ ਪੁੱਛੂੰਗਾ ਕਿ ਪਿਛਲੀ ਵਾਰ ਤੁਸੀਂ ਆਮ ਆਦਮੀ ਪਾਰਟੀ ਦਾ ਇੱਕ ਮੰਤਰੀ ਇੱਥੇ ਆ ਕੇ ਬੈਠਾ ਸੀ, ਤੁਸੀਂ ਉਹਦੇ ਖਿਲਾਫ ਵਾਹ ਵਾਹ ਬੋਲੇ, ਤੁਹਾਡੇ ਤੇ ਪਰਚਾ ਵੀ ਪੈ ਗਿਆ ਸੀ, ਇਸ ਵਾਰ ਪਰਚੇ ਪੁਰਚੇ ਤੋਂ ਬਚਾ ਰਹਿ ਗਿਆ?
ਨਹੀਂ, ਇਸ ਵਾਰੀ ਵਾਹਿਗੁਰੂ ਦੀ ਕਿਰਪਾ ਹੀ ਰਹੀ, ਪਰ ਕੋਈ ਨਹੀਂ, ਜੇ ਇਹਨਾਂ ਚੀਜ਼ਾਂ ਲਈ ਪਰਚੇ ਪੈਣਗੇ ਕੋਈ ਵੱਡੀ ਗੱਲ ਨਹੀਂ ਹੈਗੀ, ਤਿਆਰ ਆ ਜੀ ਹਰ ਇੱਕ ਸਿਚੁਏਸ਼ਨ ਨੂੰ ਫੇਸ ਕਰਨ ਦੀ। ਪਰਚੇ ਵੀ ਪਵਾ ਲਾਂਗੇ, ਸਸਪੈਂਸ਼ਨ ਆ ਉਹ ਵੀ ਝੱਲ ਲਾਂਗੇ, ਪਰ ਹਾਂ ਕਿਸੇ ਦਾ ਰੋਬ ਔਰ ਕੀ ਕਹਾਂ ਜੇ ਕੋਈ ਚੀਜ਼ਾਂ ਥੋਪੂਗਾ ਉਹ ਨਹੀਂ ਜਰਾਂਗੇ।
ਸ਼ੁਕਰੀਆ ਕਰਨ, ਬਹੁਤ ਧੰਨਵਾਦ ਤੁਸੀਂ ਨਾਲ ਜੁੜੇ। ਸੋ ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਖਰ ਦੇ ਨਾਲ ਜੁੜੇ। ਤਾਂ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ ਜਿਹੜੇ ਐਨਐਸਯੂਆਈ ਦਾ ਬਾਗੀ ਧੜਾ, ਜਿਨ੍ਹਾਂ ਨੂੰ ਮੈਂ ਕਹਿਣਾ ਕਿ ਇਹ ਇੱਕੋ ਵਾਰ ਫਿਰ ਇਹਨਾਂ ਦਾ ਇਹੀ ਕਹਿਣਾ ਕਿ ਜਿਹੜੇ ਵੀ ਚਾਹੇ ਉਹ ਪੰਜਾਬ ਦੇ ਲੀਡਰਾਂ ਦੇ ਘਰ ਇੱਥੇ ਮੀਟਿੰਗਾਂ ਹੋਈਆਂ, ਚਾਹੇ ਦਿੱਲੀ ਵਾਲਾ ਆ ਕੇ ਇੱਥੇ ਬੈਠੇ, ਉਹ ਕਹਿੰਦੇ ਸੀ ਥੋਪਣਾ ਨਹੀਂ। ਵਿਦਿਆਰਥੀ ਰਾਜਨੀਤੀ ਦੇ ਵਿੱਚ ਮੇਨ ਸਟ੍ਰੀਮ ਪੋਲਿਟਿਕਸ ਦਾ ਕੋਈ ਕੰਮ ਨਹੀਂ, ਇੱਥੇ ਵਿਦਿਆਰਥੀ ਆਪਣੇ ਫੈਸਲੇ ਆਪ ਕਰਨਗੇ, ਆਪਣੇ ਕੈਂਡੀਡੇਟ ਵੀ ਆਪ ਡਿਸਾਈਡ ਕਰਕੇ ਉਤਾਰਨਗੇ। ਤੇ ਕਹਿੰਦੇ ਜੇ ਕੋਈ ਇੰਟਰਫੇਰੈਂਸ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਉਹਨਾਂ ਨੂੰ ਹਰ ਵਾਰ ਇਸੇ ਤਰ੍ਹਾਂ ਜਵਾਬ ਦਿੱਤਾ ਜਾਊਗਾ।